ਹੈਲੋ ਹਾਂਜੀ ਹਾਂਜੀ ਗੁੱਡ ਆਫਟਰਨ ਸਰ ਗੁੱਡ ਆਫਟਰਨੂਨ ਜੀ ਹਾਂਜੀ ਸਰ ਮੈਂ ਲੋਨ ਡਿਪਾਰਟਮੈਂਟ ਡੀਐਸ ਤੋਂ ਬਾਤ ਕਰ ਰਹੀ ਹਾਂ ਲੁਧਿਆਣਾ ਤੋਂ ਹਾਂਜੀ ਮੈਡਮ ਹਾਂਜੀ ਸਰ ਆਪਕੋ ਲੋਨ ਕੀ ਰਿਕੁਆਇਰਮੈਂਟ ਸੀ ਸਰ ਲੋਨ ਮੈਡਮ ਚਾਹੀਦਾ ਜੀ ਹਾਂਜੀ ਓਕੇ ਸਰ ਕਿੰਨੀ ਕੀ ਰਿਕੁਆਇਰਮੈਂਟ ਹੈ ਸਰ ਆਪਕੋ ਮੈਡਮ 9000 ਕਰੋੜ ਰੁਪਏ ਦੀ ਜੀ 9000 ਕਰੋੜ ਰੁਪਏ ਦੀ ਤੁਹਾਨੂੰ ਕਿਹਨੇ ਨੰਬਰ ਦਿੱਤਾ ਮੇਰਾ ਜੀ 9000 ਕਰੋੜ ਚਾਹੀਦਾ ਜੀ ਸਰ ਹਮੇ ਤਾਂ ਮੈਂ ਸਰ ਡਾਟਾ ਪ੍ਰੋਵਾਈਡ ਕਰਤੇ ਹਾਂ ਸਰ ਹਾਂਜੀ 9000 ਕਰੋੜ ਰੁਪਏ ਦਾ ਚਾਹੀਦਾ ਮੈਡਮ ਐਕਚੁਅਲੀ ਮੈਂ ਤੁਹਾਨੂੰ ਦੱਸ ਵੀ ਦੰਨਾ ਵੀ 8300 ਕਰੋੜ ਰੁਪਏ ਦੀ ਵਿਜੇ ਮਾਲਿਆ ਦੀ ਪ੍ਰਾਪਰਟੀ ਮਿਲਦੀ ਆ ਹੂੰ ਉਹ ਜੇ ਆਪਾਂ ਲੈ ਕੇ ਵੇਚਦੇ ਆ 9000 ਕਰੋੜ ਦੀ ਵਿਗ ਜਾਣੀ ਆ ਅੱਛਾ ਉਹਦੇ ਚੋਂ 700 ਕਰੋੜ ਦਾ ਫਾਇਦਾ ਆਪਣਾ ਅੱਧਾ ਚਾਹੇ ਤੁਸੀਂ ਰੱਖ ਲਿਓ ਤਾਂ ਮੈਨੂੰ ਦੇ ਦਿਓ 350 ਕਰੋੜ ਤੁਸੀਂ ਰੱਖ ਲਿਓ 350 ਕਰੋੜ ਮੈਂ ਰੱਖ ਲਵਾਂ ਕੋਈ ਫੋਨ ਨਹੀਂ ਕਰਦੀ ਇਹਨੂੰ ਤੁਹਾਡੇ ਕਿਦਾਂ ਸਰ ਮਤਲਬ ਇਹ ਸਮਝ ਨਹੀਂ ਆ ਰਿਹਾ ਮੈਨੂੰ ਸੀਰੀਅਲੀ ਤੁਸੀਂ ਮੈਂ ਤੁਹਾਨੂੰ ਕਲੀਅਰ ਸਮਝਾਉਣਾ ਵਿਜੇ ਮਾਲਿਆ ਨਾ ਇਹ ਨਹੀਂ ਮੈਂ ਬਰਤ ਨਹੀਂ ਕੰਨ ਤੇ ਬੋਲੋ ਵਿਜੇ ਮਾਲਿਆ ਹੈਗਾ ਨਾ ਵਿਜੇ ਮਾਲਿਆ ਹਾਂਜੀ ਬੋਲੋ ਵਿਜੇ ਮਾਲਿਆ ਵਾ ਜਿਹੜਾ ਉਹ ਉਹਦੀ ਪ੍ਰਾਪਰਟੀ ਕਰਕ ਕੀਤੀ ਹੈ ਇਹਨਾਂ ਨੇ 9000 ਦੀ 9000 ਕਰੋੜ ਰੁਪਏ ਦੀ ਪ੍ਰਾਪਰਟੀ ਆ ਉਹ 8300 ਕਰੋੜ ਚ ਉਹ ਦੇ ਰਹੇ ਮੈਨੂੰ ਹਾਂਜੀ ਉਹ ਜਦੋਂ ਆਪਾਂ 8300 ਕਰੋੜ ਰੁਪਈਆ ਆਪਾਂ ਉਹਨੇ ਦੀ ਵੇਚ ਤੇ ਆਪਾਂ ਜਦੋਂ ਖਰੀਦ ਲਈ ਜਦੋਂ ਆਪਾਂ ਵੇਚਾਂਗੇ ਉਹ 9000 ਕਰੋੜ ਦੀ ਵੀਕੂ ਉਹ ਜਿਹ ਉਹਦੇ ਚੋਂ 700 ਕਰੋੜ ਰੁਪਏ ਦਾ ਬੈਨੀਫਿਟ ਆ ਉਹ ਆਪਾਂ ਦੋਨੋਂ ਅੱਧੇ-ਅੱਧੇ ਕਰ ਲਾਂਗੇ ਛੋਟਾ ਕੀ ਵਿਚਾਰ ਹੈ ਇਹਦੇ ਬਾਰੇ 350 ਕਰੋੜ ਆ ਜਾਣਾ ਤੁਹਾਨੂੰ ਆਜੋਬਾਂ-ਜੂਬਾਂ ਕਰਨ ਦੀ ਲੋੜ ਨਹੀਂ ਪੈਣੀ ਆਪਦੀ ਬੈਂਕ ਖੋਲ ਕੇ ਬਹਿ ਜਿਓ ਬੈਂਕ ਨਾ ਸਹੀ ਆ ਏਜੰਸੀ ਦਾ ਖੋਲ ਹੀ ਜਾਣੀ ਆ ਫਾਈਨਾਂਸ ਕੰਪਨੀ ਦਾ ਖੋਲ ਹੀ ਜਾਊ ਬੈਂਕ ਨਾ ਸਹੀ ਕੀ ਵਿਚਾਰ ਆ 파ਟਨਰਸ਼ਿਪ ਚ ਖੋਲ ਲਿਓ 3300 ਚੋਂ 200 ਕਰੋੜ ਰੁਪਏ ਮੰਮੀ ਡੈਡੀ ਨੇ ਦੇਦੇ ਹੋ 150 ਕਰੋੜ ਮੇਰਾ 150 ਕਰੋੜ ਤੁਹਾਡਾ 300 ਕਰੋੜ ਰੁਪਏ ਦੇ ਵਿੱਚ ਆਪਾਂ ਫਾਈਨਾਂਸ ਕੰਪਨੀ ਖੋਲ ਲਾਗੇ ਸਰਨਾ ਕੀ ਪੈਣਾ ਸਰ ਇਸ ਲਈ ਮੈਨੂੰ ਜੀ ਇਸ ਟਲਿਟ 8300 ਕਰੋੜ ਰੁਪਏ ਦਾ ਲੋਨ ਦੇਣਾ ਪੈਣਾ ਮੈਨੂੰ ਸੌਰੀ ਸਰ ਮੈਡਮ ਥੋੜਾ ਬਹੁਤ ਘਟਾ ਲਓ 150 ਰੁਪਏ ਘਟਾ ਦੇ ਦਿਓ ਸੋਨ ਪਹਿਲੇ ਇਹ ਤਾਂ ਸੁਣਾ ਤੁਸੀਂ ਕਰਦੇ ਕਿਉਂ ਕੀ ਕਰਦੇ ਮੈਡਮ ਮੈਂ ਇਹ ਜਿਹੇ ਡਿਸਪਿਊਟਡ ਪ੍ਰਾਪਰਟੀ ਚੱਕਦਾ ਜੀ ਅੱਗੇ ਮੈਂ ਇੱਕ ਪ੍ਰਾਪਰਟੀ ਚੱਕੀ ਸੀਗੀ ਉਹਦੇ ਚੋਂ ਮੈਨੂੰ 70-80 ਹਜ਼ਾਰ ਕਰੋੜ ਬਚ ਗਿਆ ਸੀਗਾ ਡਿਸਪੂਟਡ ਪ੍ਰਾਪਰਟੀ ਹੀ ਚੱਕਦਾ ਮੈਂ ਦੇਖੋ ਬਣਾਓ ਪ੍ਰੋਗਰਾਮ ਅਕੀ ਮੈਂ ਨਾਲ ਆਪਣੇ ਸੀਨੀਅਰ ਨਾਲ ਗੱਲ ਕਰਕੇ ਤੁਹਾਨੂੰ ਫਿਰ ਕੰਟੈਕਟ ਕਰ ਦਿਆਂ ਸਰ ਜ਼ਰੂਰ ਜ਼ਰੂਰ ਤੁਸੀਂ ਬਣਾ ਭੁੱਲ ਨਾ ਜਾਇਓ ਇਹ ਆਪਰਚੂਨਿਟੀ ਆ ਤੁਹਾਡੇ ਕੋਲੇ ਸੀਨੀਅਰ ਨੂੰ ਵਿੱਚ ਪਾ ਲਿਓ ਆਪਾਂ 700 ਕਰੋੜ ਤੇ ਤਿੰਨ ਹਿੱਸੇ ਕਰ ਲਾਂਗੇ ਹੋਰ ਦੱਸੋ ਹੇ ਕਿੱਸਾ ਠੀਕ ਹੈ ਜੀ ਕੋਈ ਗੱਲ ਨਹੀਂ ਮੈਂ ਸਿਰਨਾ ਗੱਲ ਕਰਵਾ ਦੂੰਗੀ ਤਾਂ ਵੀ ਹਾਂ ਗੱਲ ਕਰਵਾ ਕੇ ਮੈਨੂੰ ਦੱਸੋ ਉਹਨਾਂ ਨੂੰ ਪ੍ਰੋਸੀਜਰ ਸਮਝਾ ਦਿਓ ਠੀਕ ਹੈ ਕਿਉਂਕਿ ਮੇਰੇ ਸੀਨੀਅਰ ਨੇ ਉਹਨਾਂ ਨੂੰ ਮੇਨੋਂ ਜ਼ਿਆਦਾ ਪਤਾ ਹੋਏਗਾ ਕੋਈ ਨਾ ਕੋਈ ਨਾ ਕੋਈ ਨਾ ਫਿਰ ਮੈਡਮ ਮੈਂ ਤੁਹਾਨੂੰ ਕੱਢ ਦੇਣਾ ਵਿੱਚੋਂ ਮੈਂ ਤੁਹਾਨੂੰ ਦੱਸਾਂ ਜੀ ਸੀਨੀਅਰ ਨਾਲ ਵਿੱਚ ਪਾ ਲੇ ਫਿਰ ਆਪਾਂ ਪਰ ਤੁਸੀਂ ਨਾਲ ਰੱਖ ਲਾਂਗੇ ਤੁਹਾਨੂੰ ਕੋਈ ਗੱਲ ਨਹੀਂ ਤੁਹਾਨੂੰ ਨਾਲ ਹੀ ਰੱਖਣਾ ਹੈ ਕੋਈ ਗੱਲ ਨਹੀਂ ਮੈਡਮ ਕੋਈ ਫਰਕ ਨਹੀਂ ਪੈਂਦਾ ਮੈਂ ਤਾਂ ਤੁਹਾਡਾ ਕੰਟੈਕਟ ਕਰਵਾ ਰਹੀ ਹਾਂ ਉਹ ਨਹੀਂ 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 ਤੁਹਾਨੂੰ ਨਹੀਂ ਕੱਢਣਾ ਵਿੱਚੋਂ ਮੈਂ ਉਹ ਹੀ ਤਾਂ ਇਹਨਾ ਵੀ ਮੈਂ ਤੁਹਾਨੂੰ ਨਾਲ ਰੱਖਾਂਗੀ ਕੋਈ ਗੱਲ ਨਹੀਂ ਠੀਕ ਹੈ ਜੀ ਜਿਆਦਾ ਨਹੀਂ ਥੋੜਾ ਬੋਤਾ ਦੇ ਦੇ ਮੈਡਮ 100 ਕਰੋੜ ਤੁਹਾਡਾ ਪੱਕਾ ਜੇ ਸੀਨੀਅਰ ਨੂੰ ਵੀ ਵਿੱਚੋਂ ਦੇਣਾ ਪਿਆ ਗਿਆ ਤੈਨ ਹਿੱਸੇ ਕਰ ਲਾਂਗੇ ਮੈਂ ਆਪਦੇ ਨਹੀਂ ਦੇ ਦੂੰ 100 ਕਰੋੜ ਤੁਹਾਨੂੰ ਓਕੇ ਠੀਕ ਠੀਕ ਹੈ ਸਰ ਕੋਈ ਗੱਲ ਨਹੀਂ ਮੈਂ ਤੁਹਾਡੀ ਗੱਲ ਕਰਾ ਦਿੰਦੀ ਓਕੇ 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 ਮੈਡਮ